ਕਬਿਓ ਬਾਚ। ਕਵੀ ਨੇ ਕਿਹਾ, ਸਵਈਆ। ਫੇਰ ਬੜੋ ਹਰ ਭੈ ਵਹਿ ਪਨੰਗ ਪੈ, ਆਪਣੇ ਗ੍ਰਹਿ ਕੋ ਉਠ ਭਾਗਾ। ਉਹ ਸੱਪ ਸ਼੍ਰੀ ਕ੍ਰਿਸ਼ਨ ਦਾ ਬੜਾ ਡਰ ਮੰਨ ਕੇ ਫਿਰ ਆਪਣੇ ਘਰ ਨੂੰ ਉੱਠ ਕੇ ਭੱਜ ਗਿਆ। ਬਾਰੂ ਕੇ ਮਧ ਗਿਓ ਪਰ ਕੈ ਜਨ, ਸੋਇ ਰਹਿਓ ਸੁਖ ਕੈ ਨਿਸ ਜਾਗਾ। ਰੇਤ ਦੇ ਵਿੱਚ ਗਿਆ ਤਾਂ ਉਸ ਉੱਤੇ ਇਸ ਤਰ੍ਹਾਂ ਪੈ ਗਿਆ ਜਿਵੇਂ ਜਗਰਾਤਾ ਕਰਨ ਵਾਲਾ ਸੁੱਖ ਨਾਲ ਸੋ ਰਿਹਾ ਹੈ। ਗਰਬ ਗਇਓ ਗਿਰ ਕੈ ਤਹਿ ਕੋ, ਰਣ ਕੈ ਹਰ ਕੇ ਰਸ ਸੋ ਅਨੁਰਾਗਾ। ਕ੍ਰਿਸ਼ਨ ਨਾਲ ਯੁੱਧ ਕਰਕੇ ਉਸ ਦੇ ਮਨ ਵਿੱਚੋਂ ਹੰਕਾਰ ਖਤਮ ਹੋ ਗਿਆ ਅਤੇ ਹਰ ਦੇ ਪ੍ਰੇਮ ਰਸ ਵਿੱਚ ਮਗਨ ਹੋ ਗਿਆ। ਲੇਟ ਰਹਿਓ ਕਰਕੇ ਉਪਮਾ, ਇਹ ਡਾਰ ਚਲੇ ਕਿਰਸਾਨ ਸੁਹਾਗਾ। ਕ੍ਰਿਸ਼ਨ ਦੀ ਉਪਮਾ ਕਰਕੇ ਇਸ ਤਰ੍ਹਾਂ ਲੇਟ ਰਿਹਾ ਹੈ ਜਿਵੇਂ ਕਿਸਾਨ ਖੇਤ ਵਿੱਚ ਸੁਹਾਗਾ ਸੁੱਟ ਕੇ ਘਰ ਨੂੰ ਤੁਰ ਜਾਂਦਾ ਹੈ। ਸੁਧ ਪਈ ਜਬ ਹੀ ਉਹ ਕੋ, ਤਬ ਹੀ ਉੱਠ ਕੈ ਹਰ ਪਾਇਨ ਲੱਗਿਓ। ਜਦੋਂ ਉਸ ਨੂੰ ਹੋਸ਼ ਆਈ, ਉਦੋਂ ਉੱਠ ਕੇ ਹਰੀ ਦੇ ਚਰਨਾਂ ਉੱਤੇ ਡਿੱਗ ਪਿਆ ਅਤੇ ਕਹਿਣ ਲੱਗਿਆ, ਪੌੜ ਰਹਿਓ ਥਕ ਕੈ ਸੁਨ ਮੋਹ ਪਤ ਪਾਏ ਲੱਗਿਓ, ਜਬ ਹੀ ਫੁਨ ਜਾਗਿਓ। ਹੇ ਮੇਰੇ ਸੁਆਮੀ ਸੁਣੋ, ਮੈਂ ਥੱਕ ਕੇ ਲੇਟ ਗਿਆ ਸਾਂ, ਜਦੋਂ ਜਾਗਿਆ ਤਾਂ ਚਰਨਾਂ ਦੀ ਛੋਹ ਪ੍ਰਾਪਤ ਕਰਨ ਆ ਗਿਆ। ਦੀ ਧਰ ਮੋਰ ਸੋ ਨੈਕ ਬਿਖੈ, ਤੁਮ ਕਾਨਾ ਕਹੀ ਤਹਿ ਕੋ ਉਠ ਭਾਗਿਓ। ਹੇ ਕ੍ਰਿਸ਼ਨ, ਜੋ ਥਾਂ ਤੁਸੀਂ ਮੈਨੂੰ ਦਿੱਤੀ ਹੈ ਉਹ ਮੇਰੇ ਲਈ ਚੰਗੀ ਹੈ। ਇਹ ਗੱਲ ਕਹੀ ਅਤੇ ਉਧਰ ਨੂੰ ਹੀ ਉੱਠ ਕੇ ਭੱਜਿਆ। ਕ੍ਰਿਸ਼ਨ ਨੇ ਕਿਹਾ, ਦੇਖ ਲਤਾ ਤੁਮ ਕੋ ਨਾ ਬਦੈ, ਮਮ ਬਾਹਨ ਮੋਹ ਰਸ ਮੋਹ ਅਨੁਰਾਗਿਓ। ਤੇਰੇ ਸਿਰ ਉੱਤੇ ਮੇਰੇ ਪੈਰਾਂ ਦਾ ਨਿਸ਼ਾਨ ਵੇਖ ਕੇ ਗਰੁੜ ਤੈਨੂੰ ਨਹੀਂ ਮਾਰੇਗਾ, ਕਿਉਂਕਿ ਮੇਰਾ ਵਾਹਨ ਗਰੁੜ ਮੇਰੇ ਪ੍ਰੇਮ ਰਸ ਵਿੱਚ ਪੂਰੀ ਤਰ੍ਹਾਂ ਭਰਿਆ ਹੋਇਆ ਹੈ। ਇਤ ਸ਼੍ਰੀ ਬਚਿੱਤਰ ਨਾਟਕ ਗ੍ਰੰਥੇ ਕ੍ਰਿਸ਼ਨਾਵਤਾਰੇ ਕਾਲੀ ਨਾਗ ਨਿਕਾਰਬੋ ਵਰਣੰ। ਇੱਥੇ ਸ਼੍ਰੀ ਬਚਿੱਤਰ ਨਾਟਕ ਗ੍ਰੰਥ ਦੇ ਕ੍ਰਿਸ਼ਨਾ ਅਵਤਾਰ ਦੇ ਕਾਲੀ ਨਾਗ ਕੱਢਣ ਦੇ ਪ੍ਰਸੰਗ ਦੀ ਸਮਾਪਤੀ। ਅਥ ਦਾਨ ਦੀਬੋ। ਹੁਣ ਦਾਨ ਦੇਣ ਦਾ ਪ੍ਰਸੰਗ। ਸਵਈਆ। ਨਾਗ ਵਿਦਾ ਕਰ ਕੈ ਗਰੁੜ ਧਵਜ ਆਏ ਮਿਲਿਓ ਆਪਣੇ ਪਰਵਾਰੈ। ਕਾਲੀ ਨਾਗ ਨੂੰ ਵਿਦਾ ਕਰਕੇ ਸ਼੍ਰੀ ਕ੍ਰਿਸ਼ਨ ਆਪਣੇ ਪਰਿਵਾਰ ਨੂੰ ਮਿਲੇ। ਧਾਇ ਮਿਲਿਓ ਗਰੇ ਤਹ ਹਲੀ, ਅਰ ਮਾਤ ਮਿਲੀ ਤਹ ਦੂਖ ਨਿਵਾਰੈ।
ਕ੍ਰਿਸ਼ਨ ਨੂੰ ਬਲਰਾਮ ਭੱਜ ਕੇ ਆ ਕੇ ਗਲੇ ਮਿਲਿਆ ਅਤੇ ਮਾਤਾ ਮਿਲੀ, ਉਸ ਦੇ ਦੁੱਖ ਦੂਰ ਹੋ ਗਏ। ਸ੍ਰਿੰਗ ਧਰੇ ਹਰ ਧੇਨ ਹਜ਼ਾਰ, ਤਬੈ ਤਹਿ ਕੇ ਸਿਰ ਉੱਪਰ ਵਾਰੈ। ਸੋਨੇ ਵਾਲੇ ਸਿੰਗਾਂ ਵਾਲੀਆਂ 1000 ਗਊਆਂ ਉਸੇ ਵੇਲੇ ਮਾਤਾ ਨੇ ਉਸ ਦੇ ਸਿਰ ਉੱਤੋਂ ਵਾਰ ਦਿੱਤੀਆਂ। ਸਿਆਮ ਕਹੈ ਮਨ ਮੋਹ ਬਢਾਏ, ਬਹੁ ਪੁੰਨ ਕੈ ਬਾਮਨ ਕੋ ਦੈ ਡਾਰੈ। ਸਿਆਮ ਕਵੀ ਕਹਿੰਦੇ ਹਨ, ਮਾਤਾ ਨੇ ਮਨ ਵਿੱਚ ਬਹੁਤ ਮੋਹ ਵਧਾ ਕੇ ਬ੍ਰਾਹਮਣਾਂ ਨੂੰ ਬਹੁਤ ਪੁੰਨ ਦਾਨ ਕੀਤਾ। ਲਾਲ ਮਨੀ ਅਰ ਨਾਗ ਬਡੇ, ਨਗ ਦੇਤ ਜਵਾਹਰ ਤੀਛਨ ਘੋਰੇ। ਲਾਲ ਮਣੀਆਂ ਅਤੇ ਵੱਡੇ ਵੱਡੇ ਨਗ ਅਤੇ ਜਵਾਹਰਾਤ ਅਤੇ ਵੱਡੇ ਹਾਥੀ ਅਤੇ ਤੇਜ਼ ਘੋੜੇ ਨੀਲਮ। ਪੁਹਕਰ ਉਹ ਬਿਰਜੇ ਚੁਨ ਕੈ, ਜਰਫਾਫ ਦਿਵਾਵਤ ਹੈ ਦਿਜ ਜੋਰੇ। ਫਰੋਜੇ ਅਤੇ ਮਾਨਕ ਚੁਣ ਚੁਣ ਕੇ ਅਤੇ ਖੀਨ ਖਾਬ ਬ੍ਰਾਹਮਣਾਂ ਨੂੰ ਇਕੱਠੇ ਕਰਕੇ ਦਾਨ ਦਿਵਾਉਂਦੀ ਹੈ। ਮੋਤਿਨ ਹਾਰ ਹੀਰੇ ਅਰ ਮਾਨਕ, ਦੇਵਤ ਹੈ ਭਰ ਪਾਨਨ ਬੋਰੇ। ਮੋਤੀਆਂ ਦੇ ਹਾਰ, ਹੀਰੇ ਅਤੇ ਮਾਨਕਾਂ ਦੇ ਬੁੱਕ ਭਰ ਭਰ ਕੇ ਦਿੰਦੀ ਹੈ। ਕੰਚਨ ਰੋਕਨ ਕੇ ਗਹਿਣੇ, ਗੜ ਦੇਤ ਕਹੈ ਸੋ ਬਚੇ ਸੁਤ ਮੋਰੇ। ਖਾਲਸ ਸੋਨੇ ਦੇ ਗਹਿਣੇ ਕਢਵਾ ਕੇ ਮਾਤਾ ਯਸ਼ੋਦਾ ਬ੍ਰਾਹਮਣਾਂ ਨੂੰ ਦੇ ਕੇ ਕਹਿੰਦੀ ਹੈ ਕਿ ਸ਼ੁਕਰ ਹੈ ਮੇਰਾ ਪੁੱਤਰ ਕਾਲੀ ਪਾਸੋਂ ਬਚ ਗਿਆ ਹੈ। ਅਥ ਦਾਵਾ ਨਲ ਕਥਨੰ। ਹੁਣ ਦਾਵਾ ਨਲ ਦਾ ਕਥਨ। ਸਵਈਆ। ਹੋਏ ਪ੍ਰਸੰਨ ਸਭੈ ਬ੍ਰਿਜ ਕੇ ਜਨ, ਰੈਨ ਪਰੇ ਘਰ ਭੀਤਰ ਸੋਏ। ਕਾਲੀ ਨਾਗ ਦੇ ਜਾਣ ਨਾਲ ਸਾਰੇ ਬ੍ਰਜਵਾਸੀ ਪ੍ਰਸੰਨ ਹੋ ਕੇ ਰਾਤ ਪੈਣ ਤੇ ਘਰੀਂ ਜਾ ਕੇ ਸੋ ਗਏ। ਆਗ ਲੱਗੀ ਜੋ ਦਿਸ਼ਾ ਬਿਦਿਸ਼ਾ, ਮਧ ਜਾਗ ਤਬੈ ਤਹਿ ਤੇ ਡਰ ਰੋਏ। ਸਵੇਰੇ ਉੱਠ ਕੇ ਦਸਾਂ ਦਿਸ਼ਾਵਾਂ ਵਿੱਚ ਹੀ ਅੱਗ ਲੱਗੀ ਵੇਖੀ ਤਾਂ ਬ੍ਰਜਵਾਸੀ ਉਸ ਤੋਂ ਡਰ ਕੇ ਰੋਣ ਲੱਗੇ। ਰੱਛ ਕਰੈ ਹਮਰੀ ਹਰਜੀ, ਇਹ ਚਿੱਤ ਵਿਚਾਰ ਤਹਾਂ ਕਹੋ ਹੋਏ। ਫਿਰ ਉਹਨਾਂ ਦੇ ਮਨ ਵਿੱਚ ਵਿਚਾਰ ਆਇਆ ਕਿ ਕ੍ਰਿਸ਼ਨ ਹੀ ਸਾਡੀ ਰੱਖਿਆ ਕਰੇਗਾ, ਇਸ ਲਈ ਸਾਰੇ ਕ੍ਰਿਸ਼ਨ ਕੋਲ ਗਏ। ਦ੍ਰਿਗ ਬਾਤ ਕਹੀ ਕਰੁਣਾ ਨਿਧ ਮੀਚ ਲਿਓ, ਇਤਨੇ ਸੋ ਤਉ ਦੁਖ ਖੋਏ। ਤਦ ਕਿਰਪਾ ਦੇ ਸਾਗਰ ਕ੍ਰਿਸ਼ਨ ਨੇ ਉਹਨਾਂ ਨੂੰ ਇਹ ਗੱਲ ਕਹੀ ਕਿ ਅੱਖਾਂ ਮੀਟ ਲਵੋ, ਤਾਂ ਇਤਨੇ ਚਿਰ ਵਿੱਚ ਉਹਨਾਂ ਦੇ ਦੁੱਖ ਦੂਰ ਹੋ ਗਏ। ਮੀਚ ਲਏ ਦ੍ਰਿਗ ਜੋ ਸਭ ਹੀ, ਨਰ ਪਾਨ ਕਰਿਓ ਹਰ ਜੀ ਹਿਰਦੋ ਤੋ।
ਜਦ ਸਾਰਿਆਂ ਨੇ ਅੱਖਾਂ ਮੀਟ ਲਈਆਂ, ਤਦ ਸ਼੍ਰੀ ਕ੍ਰਿਸ਼ਨ ਨੇ ਦਾਵਾਗਣੀ ਨੂੰ ਪੀ ਲਿਆ। ਦੋਖ ਮਿਟਾਏ ਦਇਓ ਪੁਰ ਕੋ, ਸਭ ਹੀ ਜਨ ਕੇ ਮਨ ਕੋ ਹਨ ਦਿਓ ਭਇਓ। ਸ਼ਹਿਰ ਦਾ ਸਾਰਾ ਕਸ਼ਟ ਦੂਰ ਕਰ ਦਿੱਤਾ ਅਤੇ ਸੇਵਕਾਂ ਦੇ ਮਨ ਦਾ ਡਰ ਨਸ਼ਟ ਕਰ ਦਿੱਤਾ। ਚਿੰਤ ਕਛੂ ਨਹਿ ਹੈ ਤਹਿ ਕੋ, ਜਿਨ ਕੋ ਕਰੁਣਾ ਨਿਧ ਦੂਰ ਕਰੈ ਖਉ। ਉਹਨਾਂ ਨੂੰ ਕੁਝ ਵੀ ਚਿੰਤਾ ਨਹੀਂ ਹੈ, ਕਿਰਪਾ ਦਾ ਸਾਗਰ ਜਿਨ੍ਹਾਂ ਦਾ ਦੁੱਖ ਦੂਰ ਕਰਨ ਵਾਲਾ ਹੈ। ਦੂਰ ਕਰੀ ਤਪਤਾ ਤਹਿ ਕੀ, ਜਨ ਡਾਰ ਦਿਓ ਜਲ ਕੋ ਛਲ ਕੈ ਰੋ। ਉਹਨਾਂ ਦੀ ਤਪਣ ਦੂਰ ਕਰ ਦਿੱਤੀ ਹੈ, ਮਾਨੋ ਜਲ ਦਾ ਛੱਟਾ ਦੇ ਦਿੱਤਾ ਹੋਵੇ। ਕਬਿਤ। ਆਖੈ ਮਿਟਵਾਏ ਮਹਾ ਬਪ ਕੋ ਬਢਾਏ, ਅਤ ਸੁਖ ਮਨ ਪਾਏ, ਆਗ ਖਾਏ ਗਇਓ ਸਾਵਰਾ। ਸਾਵਲੇ ਕ੍ਰਿਸ਼ਨ ਨੇ ਲੋਕਾਂ ਪਾਸੋਂ ਅੱਖਾਂ ਬੰਦ ਕਰਵਾ ਕੇ ਆਪਣੇ ਸਰੀਰ ਨੂੰ ਵੱਡਾ ਬਣਾ ਕੇ ਅਤੇ ਮਨ ਮਨ ਵਿੱਚ ਸੁੱਖ ਪਾ ਕੇ ਅਗਨੀ ਨੂੰ ਖਾ ਲਿਆ ਹੈ। ਲੋਕਨ ਕੀ ਰੱਛਨ ਕੇ ਕਾਜ ਕਰੁਣਾ ਕੇ ਨਿਧ, ਮਹਾ ਛਲ ਕਰ ਕੈ ਬਚਾਏ ਲਿਓ ਗਾਵਰਾ। ਕਿਰਪਾ ਦੇ ਸਾਗਰ ਨੇ ਲੋਕਾਂ ਦੀ ਰੱਖਿਆ ਕਰਨ ਲਈ ਵੱਡਾ ਭਾਰਾ ਛਲ ਬਣਾ ਕੇ ਆਪਣੇ ਸ਼ਹਿਰ ਨੂੰ ਬਚਾ ਲਿਆ ਹੈ। ਕਹੈ ਕਬ ਸਿਆਮ ਤਿਨ ਕਾਮ ਕਰਿਓ, ਦੁਖ ਕਰ ਤਾ ਕੋ ਫੁਨ ਫੈਲ ਰਹਿਓ, ਦਸੋ ਦਿਸ ਨਾਵਰਾ। ਸਿਆਮ ਕਵੀ ਕਹਿੰਦੇ ਹਨ, ਉਸਨੇ ਮਹਾਨ ਕਠਿਨ ਕੰਮ ਨੂੰ ਕੀਤਾ ਹੈ, ਜਿਸ ਕਰਕੇ ਉਸ ਦਾ ਯਸ਼ ਦਸਾਂ ਦਿਸ਼ਾਵਾਂ ਵਿੱਚ ਪਸਰ ਰਿਹਾ ਹੈ। ਦਿਸ਼ਟ ਬਚਾਏ ਸਾਸ ਦਾਤਨ ਚਬਾਏ, ਸੋ ਤੋ ਗਇਓ ਹੈ ਪਚਾਏ, ਜੈਸੇ ਖੇਲੇ ਸਾਗ ਬਾਵਰਾ। ਲੋਕਾਂ ਦੀ ਨਜ਼ਰ ਤੋਂ ਬਚਾ ਕੇ ਦੰਦਾਂ ਨਾਲ ਦਾਵਾਨਲ ਅਸੁਰ ਨੂੰ ਚਬਾ ਗਿਆ ਹੈ ਅਤੇ ਇੰਜ ਪਚਾ ਗਿਆ ਹੈ ਜਿਸ ਤਰ੍ਹਾਂ ਸੁਹਾਗੀ ਸੁਹਾਗ ਖੇਡਦਾ ਹੈ। ਇਤ ਸ਼੍ਰੀ ਕ੍ਰਿਸ਼ਨ ਅਵਤਾਰੇ ਦਾਵਾਨਲ ਤੇ ਬੇਚੈਬੋ ਵਰਣੰ। ਇੱਥੇ ਸ਼੍ਰੀ ਕ੍ਰਿਸ਼ਨ ਅਵਤਾਰ ਦਾ ਦਾਵਾਨਲ ਤੋਂ ਬਚਾਉਣ ਦਾ ਪ੍ਰਸੰਗ ਸਮਾਪਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।